ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਪੰਗ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਾ ਸੋਚਨੋ ਹੋਵੈ ਜੇ ਸੋਚੀ ਲਖਵਾਰ ਚੁਪੈ ਚਪਨੋ ਹੋਵੈ ਜੇ ਲਾਇ ਹਾਲਿ ਫਤਾਰ ਭੋਖਿਆ ਭੋਖਣਾ ਉਤਰੀ ਜਿਬਨ ਨਾ ਪੁਲੀਆ ਪਾਰ ਸਹਸ ਸਿਆਣ ਭਲਾ ਖੋਏ ਤੈ ਇਕ ਨ ਚੱਲੇ ਨਾਲ ਕਿ ਉਸਚੇ ਆਰੋਹੀ ਹੈ ਕਿ ਬਕੂਰ ਟੁੱਟੇ ਪਾੜ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਣ ਜੀ ਹੁਕਮ ਮਿਲੇ ਬੜੀ ਆਈ ਹੁਕਮੀ ਉਤਮਨੀਝ ਹੁਕਮ ਲਿਖ ਦੁਖ ਸੁਖ ਪਾਈਏ ਹੈ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਾਈਏ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਲ ਹੁਕਮੇ ਜੇ ਬੁਝ ਜਾ ਤਾ ਹਉ ਮੈਂ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਦਾਣ ਗਾਵੇ ਕੋ ਦਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈ ਅਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਰ ਕਰੇ ਤਨਖੇ ਗਾਵੇ ਕੋ ਜੀਲ ਹੈ ਫਿਰਦੀ

ਬੋਲੀਏ ਜੇ ਸੁਣਦੇ ਪਿਆਰ ਅਮਰ ਤਵੇਲਾ ਸਤ ਨਉ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਰ ਨਾਨਕੇ ਵੇ ਜਾਣੀਐ ਸਭੇ ਆਪਿ ਸਚਾਰ ਥਾਪਿਆ ਨ ਜਾਏ ਕੀਤਾ ਨਾ ਹੋਏ ਆਪੇ ਆਪ ਨਰੰਜਨ ਸੋਇ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਏ ਗੁਣੇ ਨਿਧਾਨ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿਐ ਸਮਾਈ ਗੋਦੀਸ਼ਰ ਗੁਰ ਗੋਰ ਖਬਰ ਮੰਗੋਰ ਪਾਰਵਤੀ ਮਾਈ ਜੇ ਹੌ ਜਾਣਾ ਆ ਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇੱਕ ਦੇਹ ਬੁਝਾਈ ਸਭ ਨਾਂ ਜੀਆਂ ਦਾ ਇੱਕ ਦਾਤਾ ਸੋਮੈ ਵਿਸਰ ਨਾ ਜਾਈ ਤੀਰਥ ਨਾਵਾ ਜੇ ਇਸ ਪਾਵਾਂ ਵਣ ਪਾਣੇ ਕੇ ਨਾਏ ਕਰੀ ਜੇ ਤੀਸ ਰੂ ਭਾਈ ਰੇਖਾ ਵਣ ਕਰਨਾ ਕੇ ਮਿਲੇਲੀ ਮਤ ਵਿਚ ਰਤਨ جواਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬੁਝਾਈ ਸਬਨਾ ਜੀ ਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨੌਰ ਖਾਏ ਕੇ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੇ ਤਾ ਬਾਤ ਨ ਪੁੱਛੇ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਮੰਤੇ ਆ ਗੁਣ ਦੇ ਤੇ ਹਾ ਕੋ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਾ ਸਿਧ ਪੀਰ ਸੋਨਾਥ ਸੁਣਾ ਤਰਤਵਲਾ ਆਕਾਸ ਸੁਣਾ ਦੀਪ ਲੋ ਪਾਤਰ ਸੁਣਾ ਪੋਹਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਾ ਦੁਖ ਪਾਪ ਖਾਨਸ ਸੁਣੈ ਸਰਬਰਮੰਦ ਸੁਣੈ ਮੁਖ ਸਰਾਹਮੰਦ ਸੁਣੈ ਜੋਗ ਜੁਗਤਨ ਪੇਧ ਸੁਣੈ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਣੈ ਸਤ ਸੰਤੋਖ ਗਿਆਨ ਸੁਣੈ ਅਠਸਠ ਕਾ ਇਸਨਾਨ ਸੁਣੈ ਪੜ ਪੜ ਪਾ ਵਹਿਮਨ ਸੁਣੈ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਨੇ ਸਰਗੁਨਾ ਕੇ ਗਾਹ ਸੁਨੇ ਸੇਕ ਦੀਰ ਭਸਾ ਸੁਨੇਂ ਦੀ ਪਾਵੈ ਰਾਹੋ ਸੁਨੇ ਹਾਥ ਵੇਸ ਗਾਓ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਜ਼ ਕਰਮਾਂ ਲਿਖਣ ਹਰ ਮੰਨੇ ਕਾ ਬਹਿਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਸੁਰਤ ਹੋਏ ਮਨ ਬੁੱਧ ਮੰਨੇ ਸਗਲ ਬਾਣ ਕੀ ਸੁਧ ਮੰਨੇ ਮੋਹ ਛੁਟਾ ਨਾ ਖਾਈ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਮਾਰਗ ਠਾਕ ਨ ਪਾਏ ਮੰਨੇ ਬਤਸ ਪ੍ਰਗਟ ਜਾਏ ਮੰਨੇ ਮਗਨ ਲੇ ਬੰਦ ਮਨੈ ਧਰਮ ਸੇਤੀ ਸਮੰਦ ਐਸਾ ਨਾਮ ਨਰਿੰਜਲ ਹੋਏ ਜੇ ਕੋ ਮਨ ਜਾਣੇ ਮਨ ਕੋਈ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰੇ ਸਦਾ ਹਰ ਮਨੈ ਤਰੇ ਤਾਰੇ ਗੁਰਸੇਖ ਮਨੈ ਨਾਨਕ ਪਵੇ ਨਭੇ ਐਸਾ ਨਾਮ ਨਰਿੰਜਲ ਹੋਏ ਜੇ ਕੋ ਮਨ ਜਾਣੇ ਮਨ ਕੋਈ

ਅਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਰ ਤਰੇ ਕਮਜੂਰ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੁੜੀ ਕਲਾ ਇਹੋ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਇ ਕੀਤਾ ਤਾਣਸ ਵਾਲੀ ਰੂਪ ਕੀਤੀ ਦਾ ਜਾਣੇ ਕੌਣ ਕੂਤ ਕੀਤਾ ਬਸ ਇੱਕ ਕਬੂਤ ਤਿਸਤੇ ਹੋਇ ਲਖਦ ਰਿਆ ਕੁਦਰਤ ਕੌਣ ਕਹਾ ਵਿਚਾਰ ਬਾਰੇ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮ ਤੇ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੋਹ ਪਖਸਰ ਅਸੰਖ ਮੋਹ ਲੈ ਵਿਲਾਇ ਤਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਹੀ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਖੋਰ ਅਸੰਖ ਚੋਰ ਹਰਾਮਖੋਰ ਅਸੰਖ ਅਮਰ ਕਰ ਜਾਹਿ ਜੁਰ ਅਸੰਖ ਗਲਵੜ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆ ਕੋੜੇ ਫਿਰਾਏ ਅਸੰਖ ਮਲੇਸ਼ਮਾਲ ਪਖ ਖਾਏ ਅਸੰਖ ਨਿੰਦ ਅਕਸਰ ਕਰੇ ਪਾਰ ਨਾਨਕ ਨੀਚ ਕਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋਤੁ ਉਤਭਾਗ ਸਾਈ ਭਲੀਕਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਅਸੰਖਤਾ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਰਾ ਅਖਰੀ ਗਿਆਨ ਗੀਤ ਹੋਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸ ਸੰਜੋਗ ਹੋਣਾਂ ਜਿਨ ਇਹ ਲਿਖੇ ਤੇ ਸਿਰਣਾ ਹੈ ਜੀ ਫਰਮਾਏ ਤੇ ਤੇ ਪਾਏ ਜੇਤਾ ਕੀਤੇ ਤੇ ਤਨਉ ਵਿਣ ਨਾਵੇ ਨਾ ਹੀ ਕੋਤਾ ਉਹ ਕੁਦਰਤ ਕਉਣ ਕਹਾ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਧ ਪਾਵੈ ਸਹੀ ਪਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰੀਆ ਹੱਥ ਪੈਰ ਤੰਦੇ ਪਾਣੀ ਤੋਤੇ ਉਤਰਸਕੇ ਮੂਤ ਬਲੀਤੀ ਕਪੜੋ ਦੇਸਾ ਬਣ ਲਈਏ ਹੋਤੈ ਪਰੀਆ ਮਤ ਪਪਾ ਕੇ ਸੰਗ ਉਹ ਤੋ ਪਹਿਨਾਵੇ ਕਰਨ ਪੁਨੀ ਪਾਪੀ ਅਖਣ ਨਾਏ ਕਰ ਕਰ ਕਰਨਾ ਨਿਕਲੇ ਜਾਓ ਆਪੇ ਵੀ ਜਪੇ ਹੀ ਖਾਓ ਨਾਨਕੁ ਹੁਕਮੀ ਆਵੋ ਜਾਓ ਤੀਰਥ ਤਪੁ ਦੇ ਆਦਤ ਦਾਨ ਜੇ ਕੋ ਭਾਵੈ ਤਿਲ ਕਾਮਾਨ ਸੁਨੇਮ ਮਨਿਆ ਮਨ ਕੀ ਤਪਾਉ ਅੰਤਰਗ ਤੀਰਥ ਮਲਾਓ ਸਾਗੁਣ ਤੇਰੇ ਮਾ ਨਾਹੀ ਕੋਈ ਵੈਣ ਗੁਣ ਕੀਤੇ ਭਗਤ ਨਾ ਹੋਇ ਸੁਸਤ ਹਤ ਬਾਣੀ ਬਨਮਾਉ ਸਤ ਸੁਹਣ ਸਦਾ ਮੰਚੋ ਕੌਣ ਸੁਵੇਲਾ ਵਖਤ ਕੌਣ ਕੌਣ ਤੇਤ ਕੌਣ ਵਾਰ ਕੌਣ ਸੁਰਤੀ ਮਾਉ ਕੋਣ ਜਿਤ ਹੋਆ ਆਕਰ ਵੇਲ ਨ ਪਈਆ ਪੰਡਤੀ ਜੇ ਹੋਵੇ ਲੇਖ ਪੁਰਾਣ ਵਖਤ ਨ ਪਾਇਓ ਕਾ ਦੀਆ ਜੇ ਲਿਖਣ ਲੇਖ ਪੁਰਾਣ ਥਿਤ ਵਾਰ ਨ ਜੋਗੀ ਜਾਣ ਰੁਤ ਮਾਉ ਨ ਕੋਈ ਜਾ ਕਰਤਾ ਸੇ ਠੀਕੋ ਸਾਜੇ ਆਪੇ ਜਾਣੇ ਸੋਈ ਕਿਉ ਕਰਖਾ ਤਿਉਸਾਲਾ ਹੈ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸਹੀ ਵੱਡੀ ਨਹੀਂ ਕੀਤਾ ਜਾ ਕੋ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਸੋ ਹੈ ਪਤਲ ਪਤਲਕ ਅਗਸ ਆਗਸ ਔੜ ਕੋੜ ਕਪਾਲ ਤਕੇ ਵੇਦ ਕੈਨਕ ਵਾਤ ਸੈ ਸਟਾਰਾ ਕੈਨ ਕਤੇ ਬਾਸ ਲੂ ਇਕ ਤਾਤ ਲੇਖ ਹੋਏ ਤਾਂ ਲਿਖੀਏ ਲੇਖ ਹੋਏ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਲਾਹੀ ਸਲਾਹੀ ਇਥੀ ਸੁਰਤ ਨਾ ਪਾਈਏ ਨਦੀਆਂ ਅਤੇ ਵਾਹ ਪਵਹਿ ਸਮਨ ਰ ਜਾਣੀਏ ਸਮੁੰਦ ਸਾਸ ਸੁਲਤਾਨ ਗ੍ਰਹ ਸੇ ਥੀ ਮਾਲਦਨ ਕੀੜੀ ਤੁਲੋਂ ਨਹੀਂ ਜੇਥੇਸ ਮਨੋਂ ਨਾ ਵਿਸਰੇ ਅੰਤਰਾ ਸਿਫਤੀ ਕਹਿ ਨੈ ਅੰਤ ਅੰਦਰਨ ਕਰਣੇ ਦੇ ਨੈ ਅੰਤ ਅੰਤਰਾ ਵੇਖਣ ਸੁਣਨ ਅੰਤ ਅੰਦਰਨ ਜਾਪੇ ਕੀ ਮਨ ਮੰਤ ਅੰਤ ਅੰਦਰਨ ਜਾਪੇ ਕੀ ਤਾਕਾਰ ਅੰਤ ਨੇ ਜਪੇ ਬਾਰਵ ਅੰਤ ਕਰਨ ਕੇਤੇ ਬਿਲ ਆਏ ਤਾਂ ਕਿ ਅੰਦਰ ਆ ਪਾਇ ਜਾਈ ਇਹੋ ਅੰਤਰਨ ਜਾਣੇ ਕੋਈ ਬਹੁਤਾ ਕਈਆ ਬਹੁਤਾ ਹੋਏ ਵੱਡਾ ਸਹਿਬ ਉੱਚਤ ਹੋ ਉੱਚੇ ਉਪਰ ਉੱਚਾ ਨਾ ਇਹ ਬੜਾ ਉੱਚਾ ਹੋਵੇ ਕੋਈ ਤਿਸੁ ਉੱਚੇ ਕੋ ਜਾਣੈ ਸੋਈ ਜੇਵੜ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਤ ਬਹੁਤਾ ਘਰ ਮੇ ਲਿਖਿਆ ਨਾ ਜਏ ਵੱਡਾ ਦਾਤਾ ਤੇ ਨਾ ਤੁਮੈਂ ਕਿਤੇ ਮੰਗੇ ਜੁਦੇ ਪਾਰ ਕਿਤੇ ਗੰਤ ਨਹੀਂ ਵਿਚਾਰ ਕਿਤੇ ਕਬ ਤਟੇ ਵੇਕਾਰ ਕਿਤੇ ਲੈਣੇ ਮੁਕਰ ਭਾਏ ਕਿਤੇ ਮੂਰ ਖਾਈ ਖਾਏ ਕਿਤੇ ਦੁਖ ਉਸਦ ਮਾਰ ਇਹ ਪੇ ਦਾਤਾ ਰੀ ਦਾਤਾਰ ਬੰਦ ਕਲਾਸੀ ਪਾਣੇ ਹੋਏ ਹੋ ਰਿਆ ਨਾ ਸਕੇ ਕੋਈ ਜੀ ਕੋ ਖਾਇਕ ਅਖਣ ਪਏ ਉਹ ਜਾਣੇ ਜਿੱਤੀ ਮੂਖਾਈ ਆਪੇ ਜਾਣੇ ਆਪੇ ਦੇ ਅੱਖੇ ਸੇ ਪੀਕੇ ਕੇ ਜਿਸ ਨੂੰ ਬਕਸ ਸਿੱਖ ਸਲਾਹ پاسا پاسا. مول کرم مول پرمان آخ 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 رہے آخیا وید پاٹ پورا پڑ گان آخیا بر می آخ ہند آخی دے گوند ਅੱਖੇ ਇਸ ਰੱਖ ਸਦਾ ਅੱਖੇ ਕਿਤੇ ਕੀਤੇ ਬੁੱਧ ਅੱਖੇ ਨਾਲ ਵਾਕੇ ਦੇਵ ਅੱਖੇ ਸੁਨਨ ਮੰਜਿਲ ਸੇ ਕਿਤੇ ਅੱਖਿਆ ਖਣਪਾਏ ਕਿਤੇ ਕਹਿ ਕਹਿ ਉੱਡ ਉੱਡ ਜਾਏ ਇੱਥੇ ਕਿਤੇ ਹੋਰ ਕਰੇ ਤਾ ਆਖ ਨਾ ਸਕਿਆ ਕੀ ਕੇ ਜਿਵੜ ਪਾਵੈ ਤੇ ਵੜੋਏ ਨਾਨਕ ਜਾਣਾ ਸੱਚਾ ਸੋਇ ਜੇ ਕੋ ਅਖਰ ਬੋਲ ਉਗਾੜ ਤਾ ਲਿਖੇ ਸਰ ਕਬਾਰ ਅਕਮਾ ਸੋਦਰ ਕੀ ਅਸੂ ਕਰਕੇ ਹਜਤ ਬਸਰ ਸਮਾਲੇ ਵਾਜੇ ਨਾਦ ਅਨੇਕ ਸੰਖਾ ਕਹਤੇ ਭਾਵਨਾਰੇ ਕਿਤੇ ਰਾਗ ਪਰਿ ਸੁਖੀਨ ਕਿਤੇ ਗਾਵਣ ਹਾਰੇ ਜਾਵੇ ਤਨੋਂ ਪਉਣ ਪਾਣੀ ਬੈਸੰਦਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਤੂਪਤ ਲਿਖਣੇ ਲਗ ਲਗ ਤਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇਹ ਦੇਵ ਨਾਸਨ ਬਟੇ ਦੇਵਤੇ ਅਦਰ ਨਾਲੇ ਗਾਵੇ ਸਤਿ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਥੀ ਇਸਤਰੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਾਣਾ ਰਕੀਸਰ ਜੁਗ ਜੁਗ ਵਿਦਵਾਨਾਲੇ ਗਾਵੇ ਮੋਹਣੀ ਅਮਨਮੋਹਨ ਸੁਰਗਮਤ ਪਿਆਲੇ ਗਾਵਨ ਰਤਨ ਪਾਈ ਤੇਰੀ ਅਡਸਰਤੀ ਤਨਾਂ ਦੇ ਗਾਵੇ ਜੋਦ ਮਹਾਬਲ ਸੂਰ ਗਾਵੇ ਕਾਣਿਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰਖੇਦਾਰ ਸੇਈ ਦਰਗਾਹ ਵੇਜੋ ਤਤਪਾਉਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਜਿਤਨੇ ਹਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚਾ ਏ ਸੱਚਾ ਸਤ ਜਿਨਾਈ ਹੈ ਹਾਪੀ ਹੋਸੀ ਜੈਨ ਜਸੀ ਰਤਨਾ ਜਿਨ ਨਚਾਈ ਰੰਗੀ ਰੰਗੀ ਭੱਦੀ ਕਰ ਕਰ ਜਿਨਸੀ ਮਾਇਆ ਜਿਨਿ ਪਾਈ ਕਰ ਕਰ ਵੇਖਿਆ ਗਿੱਤ ਆਪਣਾ ਜਿਵ ਤਿਸ ਦੀਬ ਰਿਹਾਏ ਜੋ ਤਿਸ ਪਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੋਭਾ ਸੋਹ ਸੋਹ ਪਸੰ ਨਾਨਕ ਰਹਿਣ ਲਜਾਈ मुंदा असंतोक सरमपत चोली ध्यान की करे विभूत चिंता काल कोरी कहे जुक्त डंडा परती आई पंती सगजमती मानजी तेजजीत आदेश से आदेश आदनिला नादननाथ जुगजुगे कोवे पुक्त ज्ञान दे पण्डरण खटखटवाजे नाथ आप नाथ नाथी सबजा की रिद से दवरा साथ संयोग योग दोई कार चलावे लेके आवे पर आदेश से आदेश आदनिला नादननाथ जुगजुगे कोवे ਇਕ ਕਮੈ ਜੁਤ ਵਿਆਇ ਤਿ ਚਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਪਾਨ ਜਿਵਤਿਸ ਭਾਵਤ ਦੇ ਵਿੱਚ ਲਾਵੇ ਜਿਵ ਹੋਵੇ ਫਰਮਾ ਉਹ ਵੇਖਿਆ ਉਹਨਾਂ ਨਦਰ ਨਾ ਆਵੇ ਬਹੁਤ ਹੈ ਉਹ ਵੱਡਾ ਆਦੇਸ ਤਿਸਿਆ ਆਦੇਸ ਅਨਨਿਲ ਅਨਹਦ ਜੁ ਜੁਗੇ ਕੋ ਇਸ ਅਸਲ ਹੋਇ ਲੇ ਪੰਡਾਰ ਜੋ ਕਿਸ ਪਾਸੋਂ ਇੱਕ ਕਵਰ ਕਰ ਕਰਕੇ ਸਰਜਨ ਹਾਰ ਨਾਨ ਸੱਚੇ ਕੀ ਸਾਚੀ ਕਰ آد تلا آس کیٹا آئی ریس نانک نری پائی ہے منگن دور جور نہ جیون مر نور ਜੋ ਨਾ ਰਾਜ ਮਾਲ ਮਨਸੋਰ ਜੋ ਨਾ ਸੁਰਤੀ ਗਿਆਨਮ ਚਾਰ ਜੋ ਨਾ ਯੁਕਤੀ ਸਤਸੋਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਈ ਰਾਤਿ ਰੁਤੀ ਦਿਵਸ ਤਿਵਾਰ ਪਉਣ ਪਣੀ ਜੀਨੀ ਪਾਤਾ ਤੇ ਜੋ ਅਤੀ ਥਾਪ ਰਖੀ ਧਰਮਸਾਲ ਤਿਸ ਵਿੱਚ ਜੀ ਜੂਤ ਕੇ ਰੰ ਤਿੰਕੇ ਨਾਮਾ ਨੇਕ ਅਨੰਦ ਕਰਮੀ ਕਰਮੀ ਹੋਇ ਵਿਚਾਰ ਸੱਚਾ ਹੈ ਆਪ ਸੱਚਾ ਦਰਬਾਰ ਤੇ ਸੋਣ ਪੰਪੁਰਾਣ ਨਦਰੀ ਕਰਮ ਪਵੈ ਨਿਸ਼ਾਨ ਕਾ ਚੁਕਾਈ ਹੋਤੇ ਪਈ ਨਾਨ ਗਿਆ ਜਾਪੇ ਜੇ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਉਣ ਪਾਣੀ ਵਿੱਚ ਸੰਤਰ ਕੇਤੇ ਕਾਨ ਮਹੇਸ ਕੇਤੇ ਬ੍ਰਹਮ ਹੈ ਕਾਰਤ ਕਰੀਏ ਰੂਪ ਰੰਗ ਕੇ ਵਿੱਚ ਕੇਤੇ ਕਰਮ ਭੂਮੀ ਮੇਰ ਕੇਤੇ ਕੇਤੇ ਤੂਪ ਦੇਸ ਕੇਤੇ ਇੰਦ ਚੰਦ ਸੁਰ ਕੇਤੇ ਕੇਤੇ ਮੰਡਲ ਦੇਸ ਕਿੱਤੇ ਸਿਦਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਬੂ ਸਮੁੰਦ ਕਿਤੇ ਖਾਣੀ ਕਿਤੇ ਬਾਣੀ ਕਿਤੇ ਪਾਤਲੰਦ ਕਿਤੇ ਸੁਰਤੀ ਸੇਵਕ ਕਿਤੇ ਨਾਨਕ ਅੰਦਨੰਦ ਗਿਆਨ ਖੰਡ ਮੈਂ ਗਿਆਨ ਪ੍ਰਚਾਰਿਤ ਤਿਨਾਥ ਬਿਨੋਦ ਕੋ ਦਾ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੇ ਘਾਟ ਕੜੀਏ ਬਹੁਤ ਨੂੰ ਤਾਂ ਕਿਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿੱਛੇ ਫਿਰਦਾ ਤਿਥੇ ਘਾਟ ਕੜੀਏ ਸੁਰਤ ਮਤ ਮਨਬੂਤ ਤਿਥੇ ਘਾਟ ਕੜੀਏ ਸੁਰਵਾ ਸਿਦਾ ਕੀ ਸੁਧ

ਤੇ ਤਲੋਲੂ ਆਕਾਰ ਜਿਉ ਜਿਉ ਕੰਤਵੈਤਿ ਭਕਾਰ ਵੇਖੈ ਵਿਕਸੈ ਕਾਰ ਵਿਚਾਰ ਨਾਨਕ ਕਥਨਾ ਕਰਾਸਰ ਜਤ ਪਹਾਰਾ ਟੀ ਰਿਸਨਿਆਰ ਅਹਿਰਣ ਮਤਿ ਵੇਦ ਹਥਿਆਰ ਪਾਉ ਖਲਾਗੰ ਤਪਤਾਉ ਪਾਂਡਾ ਪਾਉ ਅਮ੍ਰਿਤ ਚਟਾਲ ਕੜੀਏ ਸ਼ੰਦ ਸੱਚੀ ਤਕਸਾਲ ਜਿੰਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਰੋਕ ਪਉਣ ਗੁਰੂ ਪਾਣੀ ਪਤ ਮਤਾ ਧਰਤ ਮਹਤ ਦਿਵਸ ਰਤ ਦੁਇ ਦਾਹੀ ਦਾਇਆ ਖੇਲੇ ਸਗਲ ਜਗਤ ਚੰਗਿਆਈਆ ਪੁਰਿਆਈਆ ਵਾਚੇ ਤਰ ਮਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖੁ ਜਲੇ ਕੀਤੀ ਛੁਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖੂ ਜਲੇ ਕੀਤੀ ਛੁੱਟੀ ਨਾਲ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ